ਲਾਓ ਲਾਓ ਯਾਰ, ਰੰਗ ਲਾਓ। ਰੰਗ ਵਰਸੇ ਭੀਗੇ ਚੁਨਰ ਰੰਗ ਵਰਸੇ। ਅੱਜ ਹੋਲੀ ਦਾ ਤਿਉਹਾਰ ਪੂਰੇ ਦੇਸ਼ ਦੇ ਵਿੱਚ ਬੜੇ ਹੀ ਸ਼ਾਨੋ ਸ਼ੌਕਤ ਅਤੇ ਪਿਆਰ ਦੇ ਨਾਲ ਮਨਾਇਆ ਜਾ ਰਿਹਾ। ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਸੰਗਰੂਰ ਦੀਆਂ ਤਸਵੀਰਾਂ ਨੇ, ਜਿੱਥੇ ਆਪਸੀ ਭਾਈਚਾਰੇ ਦਾ ਪ੍ਰਤੀਕ ਹੋਲੀ ਦਾ ਤਿਉਹਾਰ ਆ। ਇੱਕ ਦੂਜੇ ਨੂੰ ਗੁਲਾਲ ਲਗਾਇਆ ਜਾਂਦਾ, ਕਿਉਂਕਿ ਆਖਿਆ ਜਾਂਦਾ ਕਿ ਅੱਜ ਦੇ ਦਿਨ ਜੋ ਗਿਲੇ ਸ਼ਿਕਵੇ ਹੁੰਦੇ ਨੇ ਮਨਾਂ ਦੇ ਵਿੱਚ, ਉਹ ਵੀ ਜਦੋਂ ਗੁਲਾਲ ਲਾਇਆ ਜਾਂਦਾ ਤਾਂ ਉਹ ਦੂਰ ਹੋ ਜਾਂਦੇ ਨੇ। ਤੁਸੀਂ ਵੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਸੰਗਰੂਰ ਵਾਸੀ ਮੌਜੂਦ ਨੇ, ਹੱਥਾਂ ਦੇ ਵਿੱਚ ਰੰਗ ਨੇ ਅਤੇ ਗੁਲਾਲ ਲਾਉਂਦੇ ਹੋਏ ਦਿਖਾਈ ਦੇ ਰਹੇ ਨੇ ਅਤੇ ਢੋਲ ਦੀ ਥਾਪ ਦੇ ਉੱਤੇ ਢੋਲ ਦੀ ਥਾਪ ਦੇ ਉੱਤੇ ਭੰਗੜਾ ਪਾਉਂਦੇ ਦਿਖਾਈ ਦੇ ਰਹੇ ਨੇ। ਤੁਸੀਂ ਵੇਖ ਸਕਦੇ ਹੋ, ਸੰਗਰੂਰ ਦੀਆਂ ਤਸਵੀਰਾਂ ਨੇ ਜੋ ਤੁਹਾਡੇ ਨਾਲ ਅਸੀਂ ਇਸ ਸਮੇਂ ਸਾਂਝੀਆਂ ਕਰ ਰਹੇ ਹਾਂ। ਸੰਗਰੂਰ ਹੋਲੀ ਦਾ ਤਿਉਹਾਰ ਬੜੇ ਹੀ ਸ਼ਾਨੋ ਸ਼ੌਕਤ ਪਿਆਰ ਦੇ ਨਾਲ ਮਨਾਇਆ ਜਾ ਰਿਹਾ। ਤੁਸੀਂ ਵੇਖ ਵੀ ਸਕਦੇ ਹੋ, ਭੰਗੜੇ ਪਾਏ ਜਾ ਰਹੇ ਨੇ, ਨੱਚਿਆ ਟੱਪਿਆ ਜਾ ਰਿਹਾ ਅਤੇ ਗੱਲ ਵੀ ਕਰ ਲੈਂਦੇ ਆ, ਗੱਲ ਗੱਲ ਕਰਦੇ ਆ ਜੋ ਹੋਲੀ ਖੇਡਣ ਵਾਲੇ ਵੀਰ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਕੀ ਨਾਮ ਹੈ ਸਰ?
ਸੰਜੇ ਕੁਮਾਰ ਬੰਟੀ ਜੀ।
ਅ, ਸੰਜੇ ਕੁਮਾਰ, ਬੜੇ ਅ, ਨਾਂ ਤੋਂ ਹੀ ਪਤਾ ਲੱਗਦਾ, ਨਹੀਂ ਤਾਂ ਪਤਾ ਹੀ ਨਹੀਂ ਲੱਗਦਾ ਵੀ ਸੰਜੇ ਕੁਮਾਰ ਕਿ ਕੌਣ ਆ। ਅ, ਅ, ਪਹਿਲਾਂ ਤਾਂ ਬਹੁਤ ਬਹੁਤ ਹੋਲੀ ਦੇ ਤੁਹਾਨੂੰ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਅਸੀਂ ਸਭ ਤੋਂ ਪਹਿਲਾਂ ਤਾਂ ਰਾਸ਼ਟਰੀ ਸਵੈਮ ਸੰਘ ਵੱਲੋਂ ਹੋਲੀ ਦੇ ਇਸ ਤਿਉਹਾਰ ਤੇ ਸਾਰੇ ਸੰਗਰੂਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅਸੀਂ ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਜਿਵੇਂ ਕਿ ਰੰਗਾਂ ਦਾ ਤਿਉਹਾਰ ਹੈ, ਸਾਰੇ ਅ, ਸ਼ਹਿਰ ਨਿਵਾਸੀ ਰੰਗਾਂ ਦੇ ਤਿਉਹਾਰ 'ਚ ਖੁਸ਼ ਰਹਿਣ ਅਤੇ ਇੱਕ ਦੂਜੇ ਨੂੰ ਵਧਾਈਆਂ ਦੇਣ, ਇੱਕ ਦੂਜੇ ਨੂੰ ਵਧਾਈਆਂ ਦਿੰਦੇ ਹੋਏ ਔਰ, ਅ, ਤੇ ਰੰਗ ਨਾਲ ਆਪਣਾ ਖੁਸ਼ੀਆਂ ਮਨਾਉਣ।
ਅ, ਬਿਲਕੁਲ ਇਹ ਚ ਰੰਗਾਂ ਦਾ ਤਿਉਹਾਰ ਆ, ਰੰਗਾਂ ਨਾਲ ਮਨਾਉਣਾ ਚਾਹੀਦਾ, ਅ, ਪਰ ਤੁਹਾਨੂੰ ਨਹੀਂ ਲੱਗਦਾ ਕਿ ਅ, ਜਿਸ ਤਰ੍ਹਾਂ ਹੁੱਲੜਬਾਜ਼ੀ ਹੁੰਦੀ ਹੈ ਹੋਲੀ ਦੇ ਉੱਤੇ, ਅ, ਮੋਟਰਸਾਈਕਲ ਤੇਜ਼ ਭਜਾਏ ਜਾਂਦੇ ਨੇ ਜਾਂ ਫਿਰ ਰੰਜਿਸ਼ਾਂ ਕੱਢੀਆਂ ਨੇ, ਇਹ ਆਪਸੀ ਪਿਆ- ਭਾਈਚਾਰੇ ਦਾ ਪ੍ਰਤੀਕ ਤਿਉਹਾਰ ਆ, ਗੁਲਾਲ ਲਾਇਆ ਜਾਂਦਾ, ਕਈ ਥਾਵੇਂ ਫੁੱਲਾਂ ਦੀ ਹੋਲੀ ਵੀ ਖੇਡੀ ਜਾਂਦੀ ਹੈ।
ਜਿਹੜਾ ਹੋਲੀ ਦਾ ਤਿਉਹਾਰ ਹੈ ਜੀ, ਇਹ ਰੰਗਾਂ ਦਾ ਤਿਉਹਾਰ ਹੈ। ਦੇਖੋ ਹੈ ਨਾ, ਸਾਰਿਆਂ ਨੂੰ ਆਪਸੀ ਮਿਲ ਜੁਲ ਕੇ ਮਨਾਉਣਾ ਚਾਹੀਦਾ। ਹੁੱਲੜਬਾਜ਼ੀ ਤੋਂ ਪਰਹੇਜ਼ ਕਰਕੇ, ਮਤਲਬ ਹੋਲੀ ਦਾ ਤਿਉਹਾਰ ਹੈ, ਸਾਰਿਆਂ ਨੂੰ ਪਿਆਰ ਤੇ ਜੋਸ਼ ਦੇ ਨਾਲ ਮਨਾਉਣਾ ਚਾਹੀਦਾ।
ਹਰ ਸਾਲ ਤਿਉਹਾਰ ਸਾਡੇ ਆਰ ਐਸ ਐਸ ਦੇ ਸਾਰੇ ਸਾਰੇ ਸਾਲ ਦੀ ਤਰ੍ਹਾਂ ਅਸੀਂ ਹੋਲੀ ਮਨਾ ਰਹੇ ਹਾਂ। ਲੋਕਾਂ ਨੂੰ ਸਾਰਿਆਂ ਨੂੰ ਖੁਸ਼ੀ ਨਾਲ ਹੋਲੀ ਮਨਾਉਣੀ ਚਾਹੀਦੀ ਆ। ਹੋਲੀ ਦਾ ਤਿਉਹਾਰ ਰੰਗਾਂ ਦਾ ਤਿਉਹਾਰ ਆ, ਇਹਨੂੰ ਰੰਗ ਦੀ ਵਰਤੋਂ ਕਰਨੀ ਚਾਹੀਦੀ, ਕੋਈ ਗ- ਗਲਤ ਚੀਜ਼ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਧੰਨਵਾਦ ਜੀ।
ਬਿਲਕੁਲ, ਇਹਨਾਂ ਦਾ ਕਹਿਣਾ ਕਿ ਰੰਗਾਂ ਦੀ ਵਰਤੋਂ ਕਰਨੀ ਚਾਹੀਦੀ ਹੈ, ਕੋਈ ਗਲਤ ਨਹੀਂ ਕਰਨੀ ਚਾਹੀਦੀ। ਅ, ਪਵਨ ਜੀ ਖੜੇ ਨੇ। ਪਵਨ, ਅ, ਕਿਸ ਤਰ੍ਹਾਂ ਵੇਖਦੇ ਹੋ, ਬੜੇ ਲਾਲ ਗੁਲਾਲ ਹੋ ਗਏ, ਇੱਥੋਂ ਹੀ ਲੰਘੇ ਦੀ ਪਹਿਚਾਣ ਆਉਂਦੀ ਸੀ, ਹੁਣ ਨਹੀਂ ਆ ਰਹੀ।
ਹੈ ਜੀ ਵੀਰ ਜੀ, ਗੱਲ ਇਹ ਹੈ ਵੀ ਇਹ ਤਿਉਹਾਰ ਹੈ ਜਿਹੜਾ ਬੜਾ ਸੁਭਾਵਨਾ ਪੂਰਵਕ ਤਿਉਹਾਰ ਹੈ, ਬੜੇ ਪਿਆਰ ਨਾਲ ਮਨਾਉਣਾ ਚਾਹੀਦਾ, ਕਿਸੇ ਨੂੰ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ, ਜਿਹਦਾ ਜੀਅ ਕਰੇ ਉਸ ਤਰੀਕੇ ਨਾਲ ਮਨਾਉਣਾ ਚਾਹੀਦਾ। ਜੇ ਕੋਈ ਜ਼ਬਰਦਸਤੀ ਕੋਈ ਨਹੀਂ ਹੈ ਜੀ ਇਹਦੇ ਵਿੱਚ। ਆਪਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਸ ਹੋਲੀ ਦੀਆਂ ਵਧਾਈਆਂ ਦਿੰਦੇ ਹਾਂ ਅਤੇ ਅਸੀਂ ਇਹੀ ਆਸ ਕਰਦੇ ਹਾਂ ਵੀ ਅਗਲਾ ਸਾਲ ਵੀ ਜਿਹੜਾ ਹੋਵੇ ਹੋਲੀ ਦਾ ਜਿਹੜਾ ਆਵੇ ਤਾਂ ਅਸੀਂ ਵਧੀਆ ਤਰੀਕੇ ਨਾਲ ਮਨਾਈਏ।
ਅ, ਵੀਰ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਹੋਲੀ ਦੇ ਤਿਉਹਾਰ ਦੇ ਮੌਕੇ ਇੱਕ ਗਾਣਾ ਬੜਾ ਮਸ਼ਹੂਰ ਹੈ, ਰੰਗ ਬਰਸੇ ਭੀਗੀ ਚੁਨਰਵਾ। ਅ, ਤੁਹਾਡੇ ਚੋਂ ਕੀ ਕੋਈ ਇਸ ਤਰ੍ਹਾਂ ਗਾਣਾ ਗਾ ਸਕਦਾ ਇਕੱਠੇ ਹੋ ਕੇ?
ਰੰਗ ਬਰਸੇ ਭੀਗੇ ਚੁਨਰੀਆ ਰੇ, ਰੰਗ ਬਰਸੇ, ਰੰਗ ਬਰਸੇ ਭੀਗੇ ਚੁਨਰੀ ਅਰੇ, ਰੰਗ ਬਰਸੇ।
ਬਰਸੇ ਰੰਗ ਬਰਸੇ ਬਿਗਰ ਚਮਰ ਵਾਲ ਚੁਨਰ ਵਾਲੀ ਰੰਗ ਬਰਸੇ ਹੋਲੀ ਹੈ।
ਤੁਸੀਂ ਵੇਖ ਸਕਦੇ ਹੋ ਕਿ ਸੰਗਰੂਰ ਵਾਸੀ ਪੂਰਾ ਹੋਲੀ ਦਾ ਆਨੰਦ ਲੈ ਰਹੇ ਨੇ ਅਤੇ ਉੱਤੇ ਹੀ ਰੰਗ ਵਰਸੇ ਵੀਗੇ ਚੁੰਨਰਬਾਈ, ਕਿਉਂਕਿ ਅ, ਪਿਛਲੇ ਤਕਰੀਬਨ ਚਾਲੀ ਸਾਲਾਂ ਤੋਂ ਜੋ ਗਾਣਾ, ਬੇਸ਼ੱਕ ਸਮਾਂ ਜ਼ਿਆਦਾ ਹੋ ਗਿਆ, ਪਰ ਉਸੇ ਦਾ ਉਸੇ ਤਰ੍ਹਾਂ ਜਵਾਨ ਦਿਖਾਈ ਦਿੰਦਾ। ਹੋਲੀ ਦੇ ਤਿਉਹਾਰ ਦੇ ਮੌਕੇ ਤੇ ਇਹ ਗਾਣਾ ਜ਼ਰੂਰ ਗਾਇਆ ਜਾਂਦਾ ਅਤੇ ਇਸ ਗਾਣੇ ਦੀ ਧੁਨ ਦੇ ਉੱਤੇ ਥਿਰਕਿਆ ਵੀ ਜਾਂਦਾ। ਤੁਸੀਂ ਵੇਖ ਸਕਦੇ ਹੋ ਸੰਗਰੂਰ ਦੀਆਂ ਤਸਵੀਰਾਂ, ਅਸੀਂ ਤਸਵੀਰਾਂ ਵਿਖਾ ਰਹੇ ਹਾਂ ਅਸੀਂ ਸੰਗਰੂਰ ਦੀਆਂ ਜੋ ਤਸਵੀਰਾਂ ਨੇ, ਆਪਸੀ ਭਾਈਚਾਰੇ ਦਾ ਜੋ ਸੁਮੇਲ ਨੇ। ਹੋਲੀ ਦਾ ਤਿਉਹਾਰ ਆ, ਰੰਗਾਂ ਦਾ ਤਿਉਹਾਰ ਆ, ਇੱਕ ਦੂਜੇ ਨੂੰ ਗੁਲਾਲ ਲਾਇਆ ਜਾ ਰਿਹਾ। ਬੇਸ਼ੱਕ ਹੁਣ ਅ, ਫੁੱਲਾਂ ਦੀ ਹੋਲੀ ਦਾ ਖੇਡਣ ਦਾ ਵੀ ਲਗਾ ਰਿਵਾਜ ਹੁਣ ਸੰਗਰੂਰ ਸ਼ਹਿਰ ਦੇ ਵਿੱਚ ਵੀ ਆ ਗਿਆ, ਉਹ ਵੀ ਖੇਡੀ ਜਾਂਦੀ ਹੈ, ਪਰ ਸਵੇਰ ਦਾ ਸਮਾਂ ਦੁਕਾਨਾਂ ਨੂੰ ਬੰਦ ਕਰਕੇ ਇੱਕ ਦੂਜੇ ਨੂੰ ਗੁਲਾਲ ਲਾਇਆ ਜਾ ਰਿਹਾ। ਕੈਮਰਾਮੈਨ ਮਹਿੰਦਰ ਨਾਲ ਹਰਜੀਤ ਸਿੰਘ ਸਿੱਧੂ, B B P news, Sangrur.
ਹੋਲੀ ਹੈ।